ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੋ, 3 ਫਰਵਰੀ ਨੂੰ ਟੂਰਨਾਮੈਂਟ ਹੋ ਰਿਹਾ ਹੈ Bolina, ਦੁਆਬੇ ਏਰੀਆ ਦਾ ਪਿੰਡ, Jalandhar ਦਾ ਜ਼ਿਲ੍ਹਾ। ਤੇ ਮੇਰੇ ਨਾਲ ਇਸ ਟੂਰਨਾਮੈਂਟ ਨੂੰ ਕਰਾਉਣ ਵਾਲੇ ਆਰਗੇਨਾਈਜ਼ਰ ਨੇ ਸਾਰੇ, ਉਹਨਾਂ ਨਾਲ ਗੱਲਬਾਤ ਕਰੀਏ ਕਿ ਵੀ ਕਿਹੋ ਜਿਹਾ ਹੈ ਟੂਰਨਾਮੈਂਟ। ਪੰਮੀ ਭਾਜੀ, ਫਿਰ 3 ਤਰੀਕ ਨੂੰ ਤੁਸੀਂ ਟੂਰਨਾਮੈਂਟ ਜਿਹੜਾ ਕੱਪ ਕਰਵਾ ਰਹੇ ਹੋ ਔਰ ਮੇਰੇ ਖਿਆਲ ਚ ਪੰਜਾਬ ਅਕੈਡਮੀਜ਼ ਐਸੋਸੀਏਸ਼ਨ ਦਾ ਇਹ ਕੱਪ ਹੈ, ਕੀ ਇਨਾਮ ਰੱਖਿਆ ਫਿਰ ਇਸ ਵਾਰੀ?
ਅਸੀਂ ਜੀ 1.25 ਲੱਖ ਰੱਖਿਆ ਫਸਟ ਵਾਲੇ ਨੂੰ ਤੇ ਲੱਖ ਰੁਪਈਆ ਸੈਕੰਡ, ਤੇ ਪਲੱਸ ਅਸੀਂ ਪਿਛਲੇ ਸਾਲ ਅਸੀਂ ਦਿੱਤੀਆਂ ਸੀਗੀਆਂ ਝੋਟੀਆਂ ਨੋਹਰਾ ਕਿਸਮ ਦੀਆਂ, ਤੇ ਐਤਕੀ ਅਸੀਂ ਦੇਣੀਆਂ ਬੂਰੀਆਂ।
ਹਾਂਜੀ। ਅੱਛਾ ਜੀ, ਅਸੀਂ ਬੂਰੀਆਂ ਮੱਝਾਂ ਮਤਲਬ ਦੇਣੀ।
ਤੇ ਬੂਰੀਆਂ ਮੱਝਾਂ ਜੀ ਐਤਕੀ ਦੇਣੀਆਂ। ਤੇ ਬਾਕੀ ਸਾਡੀ ਬੇਨਤੀ ਆ ਭਈ ਸਾਰੇ ਜਿੰਨੇ ਵੀ ਸੁਣਨ ਵਾਲੇ ਸਾਡੇ ਦਰਸ਼ਕ ਆ, ਹੁੰਮ ਹੁਮਾ ਕੇ ਪਹੁੰਚੋ।
ਹਾਂਜੀ,
ਦੂਜਾ ਇਹ ਆ ਵੀ ਜਿਹੜਾ ਨਹੀਂ ਦੇਖ ਸਕਦਾ ਉਹ 365 ਤੇ ਦੇਖ ਸਕਦਾ। ਤੇ ਅਸੀਂ ਇਹ ਚਾਹੁੰਦੇ ਆ ਵੀ ਜਿੰਨਾ ਸਾਨੂੰ ਹੌਸਲਾ ਮਿਲੂਗਾ, ਗਾਂਹ ਤੋਂ ਗਾਂਹ ਅਸੀਂ ਇਹ ਤੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਤੇ
ਗੋਪੀ ਭਾਈ, ਫਿਰ ਟੀਮਾਂ ਕਿਹੜੀਆਂ ਕਿਹੜੀਆਂ ਜਿਹੜੀਆਂ ਹੈਗੀਆਂ ਆ ਰਹੀਆਂ ਪੰਜਾਬ ਅਕੈਡਮੀ ਐਸੋਸੀਏਸ਼ਨ ਦੀਆਂ?
ਅਕੈਡਮੀ ਤੋਂ ਬਿਨਾਂ ਸਾਡੇ 58 ਕਿਲੋ ਕਲੱਬ, 70 ਕਿਲੋ ਕਲੱਬ ਤੇ ਇੱਕ ਅਸੀਂ ਨਵੀਂ ਕੀਤੀ ਆ, ਜਿੱਦਾਂ ਇੰਟਰਨੈਸ਼ਨਲ ਪਲੇਅਰ ਜਿਹੜੇ ਆ ਉਹ ਤਾਂ ਹੈਗੇ ਹੈਗੇ ਫੇਮਸ, ਉਹ ਤੋਂ ਇਲਾਵਾ ਜਿਹੜੇ ਅਸੀਂ ਪਿੰਡ ਪੱਧਰ ਜਿਹੜੇ ਆਲ ਓਪਨ ਆ, ਉਹਦੇ ਵਿੱਚ ਸਿਰਫ ਜਿਹੜੇ ਪਲੇਅਰ ਉਹੀ ਖੇਡਣਗੇ ਵੀ ਜਿਹੜੇ ਬਾਹਰਲੇ ਮੁਲਕਾਂ 'ਚ ਨਹੀਂ ਖੇਡੇ, ਤੇ ਉਹਨਾਂ ਵਾਸਤੇ ਬੈਸਟ ਨੂੰ LEDਆਂ, 70 ਕਿਲੋ ਨੂੰ ਚਾਂਦੀ ਦੇ ਕੜੇ, ਤੇ ਜਿਹੜੀ 58 ਕਿਲੋ ਆ ਉਹਨਾਂ ਨੂੰ 5-5 ਕਿਲੋ ਦੇਸੀ ਘਿਓ।
ਹਾਂਜੀ, ਓਕੇ ਜੀ,
ਤੇ ਇੱਕ ਉਹਦੇ ਵਿੱਚ ਹੋਰ ਨਵੀਂ ਚੀਜ਼ ਆ ਵੀ ਦਰਸ਼ਕਾਂ ਵਾਸਤੇ ਲੱਕੀ ਕੂਪਨ ਜਿਹੜੇ ਆ, ਉਹਨਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਬਈ 20 ਸਾਈਕਲ ਕੱਢੇ ਜਾਣੇ ਆ ਤੇ ਇੱਕ ਮੋਟਰਸਾਈਕਲ।
ਹਾਂਜੀ,
ਤੇ ਇੱਕ ਉਹਦੇ ਵਿੱਚ ਇਹ ਆ ਕਬੱਡੀ ਐਸੋਸੀਏਸ਼ਨ ਜਿਹੜਾ ਕੱਪ ਆ, ਉਹਦੇ ਵਿੱਚ ਹਰ ਮੈਚ ਦੇ ਵਿੱਚੋਂ ਅਸੀਂ ਬੈਸਟ ਕੱਢਣੇ ਆ।
ਓਕੇ। ਤੇ ਉਹਦੇ ਲਈ ਕੀ ਪ੍ਰਾਈਜ਼ ਹੋਊਗਾ ਜਾਂ ਕੋਈ ਉਹ ਜੇ ਕੀ ਹੈਗਾ?
ਉਹਦੇ ਵਾਸਤੇ ਅਸੀਂ ਜਿਹੜਾ ਡਿਸਾਈਡ ਕੀਤਾ ਵੀ ਪਲੇਅਰਾਂ ਵਾਸਤੇ ਵਧੀਆ ਟੌਪ ਦੇ ਕੱਪ ਬਣਾਏ ਆ, ਔਰ ਨਾਲ ਉਹਨਾਂ ਨੂੰ ਜੋ ਸਾਡਾ ਕਲੱਬ ਦੀ ਹੋਊਗੀ ਅਸੀਂ ਮਾਨ ਸਨਮਾਨ ਕਰਾਂਗੇ, ਤੇ ਸਾਰੇ ਕਲੱਬ ਦੇ ਕੋਚਾਂ ਨੂੰ ਵਿਸ਼ੇਸ਼ ਸਨਮਾਨ ਕਰਾਂਗੇ।
ਜੀ ਜੀ ਜੀ, ਬਿਲਕੁਲ। ਅੱਛਾ, ਮੇਰੇ ਕੋਲ ਦੋਸਤੋ ਇਸ ਸਮੇਂ ਕਬੱਡੀ ਦਾ ਖਿਡਾਰੀ ਤਾਜਾ ਕਾਲਾ ਸਿੰਘ ਹੈ। ਤਾਜੇ, ਫਿਰ ਖੇਡੋਗੇ ਇਸ ਟੂਰਨਾਮੈਂਟ ਤੇ?
ਹਾਂਜੀ ਭਾਜੀ, ਆਪਣੇ ਘਰ ਦਾ ਟੂਰਨਾਮੈਂਟ ਆ, ਬਲੀਨੇ 3 ਤਰੀਕ ਨੂੰ ਹੋਣਾ ਵਾ ਤੇ ਆਪਣੇ ਸਾਰੇ ਪਲੇਅਰ ਖੇਡਣੇ ਆ ਨਕੋਦਰ ਦੇ, ਸਾਰੀਆਂ ਪੰਜਾਬ ਐਸੋਸੀਏਸ਼ਨ ਦੇ। ਆਪਣੀ ਸਾਰਿਆਂ ਨੂੰ, ਪਲੇਅਰਾਂ ਨੂੰ ਤੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਟੂਰਨਾਮੈਂਟ ਦੀ ਰੌਣਕ।
ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਅੱਛਾ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦੇ ਹਾਂ ਕਿ ਤੁਹਾਡਾ ਇਹ ਟੂਰਨਾਮੈਂਟ ਇੱਕ ਸਫਲ ਟੂਰਨਾਮੈਂਟ ਹੋਊਗਾ ਤੇ ਇਹ ਇੱਕ ਮਤਲਬ ਵਧੀਆ ਤਰੀਕੇ ਦੀ ਇੱਕ ਕਬੱਡੀ ਜਿਹੜੀ ਉੱਥੇ ਦੇਖਣ ਨੂੰ ਮਿਲੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਭਾਜੀ, ਸ਼ੁਕਰੀਆ ਜੀ ਭਾਜੀ, ਬਹੁਤ ਬਹੁਤ ਸ਼ੁਕਰੀਆ। Thank you ਭਾਜੀ, thank you, thank you ਤਾਜੀ, ਸ਼ੁਕਰੀਆ ਵੀਰੇ। ਸੋ ਦੋਸਤੋ, 3 ਤਰੀਕ 3 ਫਰਵਰੀ ਨੂੰ ਆਪਾਂ ਤਿਆਰ ਰਹਿਣਾ, Bolina ਦਾ ਇਹ ਕਬੱਡੀ ਕੱਪ ਆਵੇਗਾ। ਕਬੱਡੀ 365 ਤੇ ਵੀ ਲਾਈਵ ਦੇਖ ਸਕਦੇ ਹੋ, ਪਰ ਉੱਦਾਂ ਵੀ ਉੱਥੇ ਜਾ ਕੇ ਵੀ ਜ਼ਰੂਰ ਦੇਖਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ, ਸ਼ੁਕਰੀਆ।